ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਨਵੀਂ ਵੀਡੀਓ 'ਚ। ਆਪਾਂ ਜਾ ਰਹੇ ਹਾਂ ਫਿਰੋਜ਼ਪੁਰ ਦਾ ਇੱਕ ਪਿੰਡ ਦੇ ਆਪਾਂ ਵੀਡੀਓ ਬਣਾਈ ਸੀ ਤੇ ਉੱਥੋਂ ਆਪਾਂ ਨੂੰ ਵਾਪਸ ਮੁੜਨਾ ਪਿਆ ਸੀ। ਉੱਥੇ ਨਾ ਬੇੜੀ ਹੈ ਨਹੀਂ ਸੀ, ਦਰਿਆ ਲੰਘਣਾ ਸੀ। ਆਪਾਂ ਸਤਲੁਜ ਦਰਿਆ ਦਿਖਾਉਣਾ ਤੁਹਾਨੂੰ। ਤੇ ਆਪਣੇ ਨਾ ਹਿੰਦੁਸਤਾਨ ਦਾ ਇੱਕ ਪਿੰਡ ਹੈਗਾ ਜਿਹੜਾ ਦਰਿਆ ਪਾਰ ਕਰਕੇ ਪਾਕਿਸਤਾਨ ਵਾਲੀ ਸਾਈਡ ਤੇ ਆ। ਇੱਕੋ ਪਿੰਡ ਆ ਜਸਟ ਪੂਰੇ, ਮਤਲਬ ਜਿੰਨਾ ਵੀ ਭਾਰਤ ਹੈਗਾ, ਇੱਕ ਪਿੰਡ ਆ ਜਿਹੜਾ ਦਰਿਆ ਲੰਘ ਕੇ ਸਾਰੇ ਸਾਈਡ ਤੇ ਉਹਦੇ ਦਰਿਆ ਤੇ ਇੱਕ ਸਾਈਡ ਤੇ ਪਾਕਿਸਤਾਨ ਆ। ਉਹ ਦਰਿਆ ਲੰਘ ਕੇ ਆਪਾਂ ਉਹ ਪਿੰਡ 'ਚ ਜਾਣਾ। ਉਹਦੇ ਆਪਣੇ ਉਹ ਜਾਇਆ ਨਹੀਂ ਗਿਆ। ਉਹ ਪਿੰਡ ਦੇ ਬੱਚੇ ਦੇਖੋ ਤੁਸੀਂ, ਜੇ ਤਾਂ ਕਿਸ਼ਤੀ ਆ ਚਲਾਉਣ ਵਾਲਾ ਹੋਵੇ ਤਾਂ ਸਕੂਲ ਚਲੇ ਜਾਂਦੇ ਆ, ਨਹੀਂ ਤਾਂ ਵਾਪਸ ਮੁੜ ਆਉਂਦੇ ਆ। ਉਹ ਪਿੰਡ ਚੱਲਦੇ ਆ ਤੇ ਆਹ ਰਸਤਾ ਦੇਖੋ, ਇਹ ਰਸਤਾ ਆ ਯਾਰ, ਆਹ ਬੂਟੇ ਕਾਹਦੇ ਆ, ਬੂਟੀ ਕਾਹਦੀ ਆ ਇਹ, ਤੁਹਾਨੂੰ ਪਤਾ ਲੱਗਿਆ ਤਾਂ ਦੱਸਿਓ। ਮਤਲਬ ਕਟਵੇਂ ਜਿਹੇ ਇਹਨਾਂ ਦੇ ਪੱਤੇ ਹੈਗੇ, ਵੱਡੇ ਵੱਡੇ ਪੱਤੇ ਆ, ਜਿਵੇਂ ਕੋਈ ਵੱਡਾ ਹਨਾ। ਤੇ ਆਹ ਦੇਖੋ, ਇਹੋ ਜਿਹੀ ਸੜਕ ਹੈਗੀ ਆ। ਇੱਥੇ ਇੱਟਾਂ ਲੱਗੀਆਂ ਸੀਗੀਆਂ ਨਾਲੇ ਦੇ ਅੱਗੇ ਅੱਗੇ, ਉਹ ਅੱਗੋਂ ਸੜਕ ਸ਼ੁਰੂ ਹੋ ਜਾਂਦੀ ਆ। ਲੰਘ ਕੇ ਜਾਂਦੇ ਆਪਾਂ, ਜਿਹੜੇ ਵੀ Border ਏਰੀਏ ਦੇ ਪਿੰਡ ਆ ਸਾਰੇ ਲੰਘਾਂਗੇ, ਤੁਹਾਨੂੰ ਦਿਖਾਈ ਜਾਂਦੇ ਆ ਸਾਰਾ ਕੁਝ ਜੋ ਆਪਾਂ ਦੇਖਾਂਗੇ ਅੱਜ। ਨਾ ਯਾਰ ਮੈਂ ਤਾਂ ਆਇਆ ਇੱਧਰ, ਅੱਜ ਘੁੰਮਣ ਦਾ ਇਰਾਦਾ ਸੀਗਾ ਆਪਣੇ ਕਲਚਰ ਦੇ ਜਿਹੜੇ ਪਿੰਡ ਹੈਗੇ ਆ। ਇੱਕ ਆਹ ਸੜਕ ਜਾਂਦੀ ਆ, ਇੱਟਾਂ ਲੱਗੀਆਂ, ਕੋਈ ਪਿੰਡ ਹੋਊਗਾ। ਤੇ ਆਹ ਦੇਖੋ ਕਿੰਨੇ ਪਿੰਡ ਆ ਆਲੇ ਦੁਆਲੇ, ਕਿੰਨੇ ਘਰ ਆ। ਘਰ ਤਾਂ ਇਹ ਖੇਤਾਂ 'ਚ ਹੀ ਹੁੰਦੇ ਆ ਸਾਰੇ, ਸਾਰੇ ਲੋਕ ਇਸ ਤਰ੍ਹਾਂ ਢਾਣੀਆਂ 'ਚ ਬੈਠੇ ਆ ਤੇ ਪਰ ਪਿੰਡ ਜ਼ਰੂਰ ਹੁੰਦੇ ਆ। ਜਿਵੇਂ ਇੱਕ ਪਿੰਡ 'ਚ ਸੱਤਰ ਘਰ, ਪੰਜਾਹ ਘਰ। ਜਿਹੜਾ ਪਿੰਡ ਆਪਾਂ ਦੇਖਣਾ ਨਾ ਅੱਜ, ਉਹ ਤਾਂ ਵੱਖਰਾ ਹੀ ਆ, ਅਲੱਗ ਹੀ ਆ। ਸੱਚੇ ਪਾਤਸ਼ਾਹ ਅੱਜ ਕੋਈ ਬੰਦਾ ਮਿਲ ਜੇ ਕਿਸ਼ਤੀ ਵਾਲਾ ਤੇ ਆਪਣਾ ਜਿਹੜਾ ਟੂਰ ਆ ਨਾ ਉਹ ਸਕਸੈਸਫੁੱਲ ਹੋ ਜੇ। ਇਹ ਜਦੋਂ ਸਤਲੁਜ ਵਗਦਾ ਹੁੰਦਾ ਸੀ ਨਾ ਆਹ ਸਾਰੇ ਏਰੀਏ 'ਚ ਲੈਫਟ ਸਾਈਡ ਤੇ, ਉਦੋਂ ਇਹ ਬੰਨ ਸੀਗਾ। ਬਾਅਦ 'ਚ ਸਤਲੁਜ ਪਿੱਛੇ ਹਟ ਗਿਆ ਤੇ ਬੰਨ ਦੇ ਉੱਤੇ ਸੜਕ ਬਣ ਗਈ। ਫੜਾ ਦੇ। ਬਾਬਾ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਤੇ ਅਸੀਂ ਜਾਣਾ ਯਾਰ ਦਰਿਆ ਤੇ ਜਾਣਾ ਬਾਬਾ, ਕਾਲੂ ਵਾਲੇ ਜਾਣਾ।
ਦਰਿਆ ਤੇ ਵੱਡੇ ਤੇ?
ਹਾਂ।
ਉਹ ਉੱਥੋਂ ਜਿਹੜਾ ਵੱਡਾ ਦਰਖਤ ਜਿਹਾ ਨਾ, ਉੱਥੋਂ ਐ ਨੂੰ ਸੜਕ ਜਾਵੇਗੀ।
ਹਾਂ, ਸਿੱਧਾ ਜਾਊ। ਕਿੰਨਾ ਕੁ ਅੱਗੇ?
ਉਹ ਵਾਹਵਾ ਦੂਰ ਆ, ਉਹ ਪਿੰਡ ਲੰਘ ਕੇ ਜਾ।
ਠੀਕ ਆ, ਬਾਬਾ ਕਹਿੰਦਾ ਵਾਹਵਾ ਦੂਰ ਆ, ਮੱਝਾਂ ਚਾਰੀ ਜਾਂਦਾ ਬਾਬਾ। ਤੇ ਅਗਲੀ ਸੜਕ ਕਹਿੰਦਾ ਬਾਬਾ, ਇੱਕ ਤਾਂ ਆਹ, ਇਹ ਨਹੀਂ ਕਹਿੰਦਾ। ਬਾਬਾ ਜੀ ਕਹਿੰਦੇ ਕਿ ਉਹ ਅਗਲੀ ਸੜਕ ਤੇ ਜਦ ਬੱਸ ਸਟੈਂਡ ਆ ਗਿਆ। ਦੇਖੋ ਆਟੋ ਵੀ ਖੜੇ ਆ ਪਿੰਡਾਂ ਨੂੰ ਜਾਣ ਤੇ, ਉਹ ਬੱਸ ਸਟੈਂਡ ਵੀ ਬਣਿਆ, ਸ਼ਾਇਦ ਕੋਈ ਬੱਸ ਆਉਂਦੀ ਹੋਵੇ। ਆਹ ਬੋਰਡ ਲੱਗਿਆ ਨਿਹਾਲੇ ਕਿਲਚੇ, ਦਿਸ ਗਿਆ ਹੋਣਾ ਤੁਹਾਨੂੰ। ਇੱਥੋਂ ਆਪਾਂ ਮੁੜਨਾ ਲੈਫਟ, ਬਾਬੇ ਨੇ ਕਿਹਾ ਸੀ ਲੈਫਟ ਮੁੜ ਜਿਓ, ਖੱਬੇ ਮੁੜ ਜਿਓ। ਪਿੰਡ ਚ ਐਂਟਰ ਹੋ ਗਏ ਆਪਾਂ। ਆਹ ਦੇਖੋ ਪਿੰਡ ਦੀ ਸੜਕ ਆ।
ਇਹ ਤਾਂ ਜਦੋਂ ਮੀਂਹ ਪੈਂਦਾ ਹੋਊਗਾ ਨਾ, ਉਥਲ ਪੁਥਲ ਹੀ ਰਹਿੰਦੀ ਹੋਣੀ ਆ। ਚਲੋ, ਪਿੰਡ ਦੇ ਲੋਕ ਕਲਚਰ ਅਲੱਗ ਹੀ ਆ, ਇਸ ਤਰ੍ਹਾਂ ਸਾਈਡ ਤੇ ਬੈਠ ਜਾਂਦੇ ਆ ਦੁਕਾਨਾਂ ਦੁਕਾਨਾਂ ਘਰਾਂ ਦੇ ਬਾਹਰ। ਆਹ ਮਾਤਾ ਦੇਖ ਆਪਾਂ ਨੂੰ ਦੇਖ ਰਹੀ ਆ ਮਾਤਾ, ਕਹਿੰਦੀ ਹੋਣੀ ਕੀ ਬੋਲੀ ਜਾਂਦਾ ਹਨਾ, ਲੰਘ ਰਿਹਾ। ਪਿੰਡ ਦੇ ਵਿੱਚ ਦੀ ਆਪਾਂ ਬਾਹਰ ਨਿਕਲਾਂਗੇ। ਜਵਾਕ ਜਿਹਾ ਇੱਧਰ ਦੀ ਲੈ ਗਿਆ ਮੋਟਰਸਾਈਕਲ ਖੱਬੇ ਸਾਈਡ ਦੀ। ਹਮ ਸੜਕ ਟੁੱਟੀ ਹੋਈ ਆ। ਭਜਾਲਾ ਭਜਾਲਾ ਹੁਣ ਲੈ ਜਾ ਲੈ ਜਾ ਲੈ ਜਾ। ਹਾਂ, ਇੱਧਰ ਹੀ ਜਾਣਾ ਸੀ ਆਪਾਂ। ਆਹ ਦੇਖੋ, ਇਹੋ ਜਿਹੀ ਸੜਕ ਆ, ਕਿਉਂਕਿ ਇਹ ਸੜਕਾਂ ਤਾਂ ਐਂ ਲੱਗਦਾ ਵੀ ਜਦੋਂ ਸਰਕਾਰਾਂ ਕਿਤੇ ਬਣੀਆਂ ਹੋਣੀਆਂ ਨਾ ਸ਼ੁਰੂ ਤੋਂ ਉੱਨੀ ਸੌ ਸੰਤਾਲੀ ਚ, ਉਦੋਂ ਹੀ ਬਣ ਗਈਆਂ, ਮਗਰੋਂ ਕੋਈ ਸੜਕ ਨਹੀਂ ਬਣੀ। ਘਰ ਵੀ ਬਣ ਰਹੇ ਆ, ਆਹ ਘਰ ਬਣ ਗਏ ਆ। ਦੇਖੋ ਸੜਕ ਦਾ ਕਿੰਨਾ ਹਨਾ ਬੁਰਾ ਹਾਲ ਆ, ਕਿਉਂਕਿ ਹੈਂ ਬਾਰਿਸ਼। ਲਓ ਜੀ, ਇੱਕ ਪਿੰਡ ਹੋਰ ਆਪਾਂ ਪਾਰ ਕਰਨ ਲੱਗੇ। ਇੱਧਰ ਸੜਕ ਇੱਕ ਐਂ ਵੀ ਜਾਂਦੀ ਆ, ਆਪਾਂ ਇੱਧਰ ਜਾਣਾ। ਹਾਂ, ਆਹ ਪੂਰੇ ਇੱਕ ਪਿੰਡ ਆ, ਇਹ ਪਿੰਡ ਆਪਾਂ ਬਾਅਦ ਚ ਦੇਖਾਂਗੇ। ਤੇ ਆਹ ਗੁਰਦੁਆਰਾ ਸਾਹਿਬ ਆ, ਇੱਥੇ ਆਪਾਂ ਆਹ ਰੋਡ ਜਾਣਾ। ਇਹ ਰੋਡ ਤੇ ਇੱਟਾਂ ਲੱਗੀਆਂ, ਇਹ ਸੜਕ ਨਹੀਂ ਹੈਗੀ ਆ, ਦੇਖੋ ਪਹੀ ਆ, ਇੱਟਾਂ ਲੱਗੀਆਂ ਇਹਦੇ ਤੇ। ਚਲੋ ਉਹ ਬਾਬਾ ਹੈਗਾ ਮੱਝਾਂ ਚਾਰਦਾ, ਉਹਨੂੰ ਪੁੱਛ ਲੈਂਦੇ। ਯਾਰ ਲੋਕ ਸੱਜੇ ਪਾਸੇ ਹੀ ਲਈ ਆਉਂਦੇ, ਸਗੋਂ ਨਾ ਸੜਕ ਨਾਲੋਂ ਇਹ ਵਧੀਆ ਆ ਪਹੀ ਜੀ। ਉਹ ਅੱਗੇ ਫੇਰ ਚਿੱਕੜ ਆ ਗਿਆ। ਰਾਹ ਤਾਂ ਔਖਾ ਹੀ ਆ ਭਾਈ, ਗੱਡੀ ਗੁੱਡੀ ਨਹੀਂ ਇੱਥੇ ਆਉਂਦੀ। ਜੇ ਤੁਸੀਂ ਆਉਣਾ ਹੋਵੇ ਨਾ ਦੇਖਣ ਦਰਿਆ ਪਾਣੀ, ਕਿਉਂਕਿ ਤੇ ਮੋਟਰਸਾਈਕਲ ਤੇ ਹੀ ਆਇਓ, ਕਿਤੇ ਭੁਲੇਖੇ 'ਚ ਗੱਡੀ ਗੁੱਡੀ ਨਾ ਲੈ ਆਇਓ। ਕਿਉਂਕਿ ਆਹ ਮਹੀਨੇ 'ਚ ਨਾ ਪਾਣੀ ਬਹੁਤ ਆਇਆ ਸਤਲੁਜ ਦੇ ਵਿੱਚ, ਤੇ ਸਤਲੁਜ ਸੱਚੇ ਪਾਤਸ਼ਾਹ ਅੱਜ ਪਾਰ ਕਰਾ ਦੇ। ਜੇ ਨਾ ਕੋਈ ਬੰਦਾ ਅੱਜ ਮਿਲਿਆ ਤਾਂ ਆਪਾਂ ਰਿਸਕ ਵੀ ਲਵਾਂਗੇ, ਕੋਈ ਨਾ ਆਪਾਂ ਆਪੇ ਚਲਾ ਲਾਂਗੇ ਕਿਸ਼ਤੀ, ਕੋਈ ਚੱਕਰ ਨਹੀਂ। ਫਿਰ ਲੈ ਕੇ ਰੱਬ ਦਾ ਨਾਂ ਤੇ ਬਸ ਠੱਲ ਦਾਂਗੇ ਫਿਰ। ਇਹੋ ਜਿਹਾ ਰਸਤਾ। ਤੁਸੀਂ ਇੱਕ ਗੱਲ ਸੋਚੋ, ਆਹ ਪਿੰਡ ਜਿਹੜਾ ਇਹ ਮੈਂ ਹਿਸਾਬ ਨਾਲ ਇਹ ਭਾਰਤ ਤੋਂ ਕੱਟਿਆ ਹੀ ਹੈਗਾ, ਪੰਜਾਬ ਤੋਂ, ਕਿਉਂਕਿ ਜਿਹੜੇ ਪਿੰਡ ਨੂੰ ਸਹੂਲਤਾਂ ਨਹੀਂ ਹਨਾ ਸਰਕਾਰ ਦੇ ਸਕੀ, ਉਹ ਕੱਟਿਆ ਹੀ ਹੋ ਗਿਆ। ਇੱਥੇ ਦੋ ਤਿੰਨ ਮਹੀਨੇ ਪੁਲ ਵੱਜਦਾ, ਫਿਰ ਤੋ ਤੋੜ ਦਿੱਤਾ ਜਾਂਦਾ, ਫਿਰ ਵੱਜਦਾ। ਡਰੰਮਾਂ ਦਾ ਪੁਲ ਹੁੰਦਾ, ਉਹ ਡਰੰਮ ਵੀ ਦਿਖਾਉਣੇ। ਡਰੰਮ ਦਿਸ ਰਹੇ ਆ ਨਾ, ਆਪਾਂ ਨੇੜੇ ਹੀ ਚੱਲਦੇ ਆ ਉਹਨਾਂ ਦੇ। ਆਹ ਦੇਖੋ, ਇਹ ਸਾਰੇ ਡਰੰਮ, ਇਹਨਾਂ ਦਾ ਪੁਲ ਕਹਿੰਦੇ ਹੁੰਦਾ ਸੀਗਾ, ਇਹ ਤੋੜ ਦਿੱਤਾ ਗਿਆ।
ਜਦੋਂ ਕਿਤੇ ਲੜਾਈਆਂ ਲੜਾਈਆਂ ਤੋਂ ਪਾਕਿਸਤਾਨ ਦੇ ਨਾਲ, ਉਹਦਾ ਕਰਕੇ ਡਰ ਦੇ ਕਰਕੇ ਇਹ ਪਿੰਡ ਨੂੰ ਪੁਲ ਵੀ ਨਹੀਂ ਬਣਾਇਆ ਗਿਆ। ਆਹ ਢੋਲਾਂ ਦਾ ਪੁਲ ਆ, ਇਹ ਢੋਲ ਆ ਵੱਡੇ ਵੱਡੇ। ਇਹ ਸੀਗਾ ਵੀ ਆਪਾਂ ਲੰਘ ਜਾਂਗੇ ਉੱਥੋਂ। ਥੋੜਾ ਜਿਹਾ ਦਰਿਆ ਹੁੰਦਾ, ਇਹ ਤਾਂ ਛੱਲਾਂ ਮਾਰਦਾ, ਇੱਥੋਂ ਤੱਕ ਪਾਣੀ ਆ ਗਿਆ। ਦੇਖੋ ਇੱਧਰ ਵੀ ਆ ਸਾਰੇ ਖੇਤ ਉਹ ਅਗਾਂਹ ਵੀ ਭਰੇ ਆ। ਤੇ ਚਲੋ ਬਾਕੀ ਦੇਖਦੇ ਆ। ਆਹ ਰਸਤਾ ਜਦੋਂ ਬਾਰਿਸ਼ ਹੁੰਦੀ ਨਾ ਉਦੋਂ ਔਖਾ, ਪਰ ਇੱਟਾਂ ਲੱਗ ਗਈਆਂ ਇੱਥੇ। ਇਹ ਜਾਂਦਾ ਉਹ ਪਿੰਡ ਨੂੰ। ਚੱਲਦੇ ਆ ਹੌਲੀ ਹੌਲੀ। ਮੂਹਰੇ ਵੀ ਦੇਖੋ ਦਰਿਆ ਫੁੱਲ, ਤੇ ਮੇਰੇ ਪਿੱਛੇ ਆਹ ਦੇਖਿਓ, ਇੱਥੇ ਵੀ ਨਾ ਝੋਨਾ ਝੋਨਾ ਲੱਗਿਆ ਸੀਗਾ ਸਾਰਾ, ਕਿਸਾਨਾਂ ਨੇ ਲਾਇਆ ਹੋਊਗਾ, ਪਰ ਇਹ ਵੀ ਬਾਰਿਸ਼ ਨਾਲ ਜਦੋਂ ਦਰਿਆ ਆਇਆ ਇਹ ਪਾਣੀ ਤੇ ਇਹ ਵੀ ਖਤਮ ਹੋ ਗਿਆ। ਦੇਖੋ ਆਹ ਸਾਰਾ ਦਰਿਆ ਦਾ ਪਾਣੀ ਆ। ਇੱਧਰ ਦੇਖੋ ਉਹ ਗਾਂਹ ਵੀ ਝੋਨੇ ਝੋਨੇ ਲੱਗੇ ਸੀਗੇ। ਆਪਾਂ ਇਹੋ ਜਿਹੇ ਰਸਤੇ 'ਚ ਸਕੂਟਰੀ ਖੜ੍ਹਾਤੀ ਤੇ ਆਹ ਕਾਈਆਂ ਕੁਈਆਂ ਤੇ ਆਹ ਰਸਤਾ ਪਿੰਡ ਦਾ, ਇਹ ਵੀ ਅੱਗੇ ਖਤਮ ਹੋ ਜਾਣਾ, ਇਹ ਕਿੱਥੇ ਰਹਿਣਾ ਪਿੰਡ ਨੂੰ ਜਾਣ ਦਾ। ਆਹ ਦੇਖੋ ਆਹ ਦਰਿਆ ਦੇ ਕੰਢੇ ਤੇ ਆਪਾਂ ਆ ਗਏ। ਆਹ ਰਸਤਾ ਸੀਗਾ ਜਿਹੜਾ, ਜਿਹੜੇ ਰਸਤੇ ਆਪਾਂ ਆਏ, ਤੇ ਕਿੰਨੇ ਮੋਟਰਸਾਈਕਲ ਆ ਦੇਖੋ ਖੜੇ ਆ। ਇਹ ਪਿੰਡ ਗਏ ਹੋਣੇ ਸਾਰੇ ਲੋਕ ਪਾਰ ਕਰਕੇ। ਆਪਾਂ ਦੇਖਦੇ ਆ ਇੱਧਰੋਂ ਆਇਓ। ਆਹ ਵੱਡਾ ਵਿਹੜਾ ਨਾ ਇਹ, ਹਾਂ ਆਹ ਵੱਡਾ ਵਿਹੜਾ ਸ਼ਾਇਦ ਇਹ ਖਰਾਬ ਹੋ ਗਿਆ। ਇਹਦੇ ਤੇ ਟਰੈਕਟਰ ਟਰੂਕਟਰ ਜਾਂਦੇ ਸੀਗੇ। ਉਹ ਕਿਸ਼ਤੀ ਤਾਂ ਦੂਜੀ ਸਾਈਡ ਉਹ ਜਾ ਰਹੀ ਆ, ਦੇਖੋ ਆਹ ਦੇਖੋ ਜਾ ਰਹੀ ਆ ਕਿ ਆ ਰਹੀ ਆ, ਆ ਰਹੀ ਆ ਉਧਰੋਂ ਬੰਦੇ ਹਨਾ। ਉਹ ਪਿੰਡ ਪਤਾ, ਉਹ ਸਾਹਮਣੇ ਪਿੰਡ ਆ ਇਹ ਇੱਧਰ ਇਸ ਸਾਈਡ ਤੇ, ਅੱਗੇ ਜਿਹੜੇ ਪਿੰਡ ਆਪਾਂ ਜਾਣਾ। ਤੇ ਇਸ ਪਿੰਡ ਦੇ ਇੱਧਰ ਵੀ ਦਰਿਆ ਤੇ ਦੋ ਦੂਸਰੀ ਸਾਈਡ ਦੋ ਪਾਸੇ ਵੀ, ਜਿੱਧਰ ਆਪਾਂ ਉੱਦੇ ਗਏ ਸੀ ਉੱਧਰ ਵੀ ਦਰਿਆ, ਤੇ ਇੱਧਰ ਸਾਹਮਣੇ ਇਸ ਸਾਈਡ ਤੇ ਆਹ ਦੇਖੋ ਉਹ ਪਾਕਿਸਤਾਨ, ਉਹ ਤਾਰ ਲੱਗੀ, ਪਾਕਿਸਤਾਨ ਦੀ ਤਾਰ ਲੱਗੀ। ਇੱਧਰ ਆਪਾਂ ਵੇਟ ਕਰਦੇ ਉਹਨਾਂ ਚਿਰ, ਆਪਾਂ ਉਹ ਬਾਈ ਬੈਠਾ ਉਹਨੂੰ ਪੁੱਛਦੇ ਹਾਂ। ਕਿੰਨੇ ਮੋਟਰਸਾਈਕਲ ਖੜੇ ਸਾਰੇ ਉੱਧਰ ਗਏ ਆ, ਕਿਉਂਕਿ ਦੇਖੋ ਤੁਸੀਂ ਉਹ ਪਿੰਡ ਨੂੰ ਜਾਣ ਦਾ ਕੋਈ ਰਸਤਾ ਨਹੀਂ, ਇਹੀ ਆ। ਬੱਚੇ ਜੇ ਤਾਂ ਕਿਸ਼ਤੀ ਨਹੀਂ ਆ ਗਈ ਤਾਂ ਵਾਪਸ ਚਲੇ ਜਾਂਦੇ ਆ, ਤੇ ਮੋਟਰਸਾਈਕਲ ਜਿਹੜੇ ਆ ਉਹ ਇੱਧਰ ਹੀ ਲੱਗੇ ਰਹਿੰਦੇ ਆ। ਆਪਾਂ ਚੋਰੀ ਦਾ ਕਹਿੰਦੇ ਆ ਨਾ, ਕੁਛ ਵੀ ਚੋਰੀ ਹੋ ਸਕਦਾ। ਉਹ ਆ ਰਹੇ ਆ, ਅਜੇ ਆਪਣੀ ਵਾਰੀ ਆਊਗੀ ਅੱਧਾ ਘੰਟਾ। ਬਾਈ ਕੀ ਹਾਲ ਆ ਜੀ? ਆਹੀ ਪਿੰਡ ਆ ਤੁਹਾਡਾ?
ਕਾਲੂ ਵਾਲਾ।
ਕਾਲੂ ਵਾਲਾ?
ਹਾਂਜੀ, ਪਿੰਡ ਦਾ ਨਾਂ ਕਾਲੂ ਵਾਲਾ ਜੀ।
ਠੀਕ ਹੈ ਜੀ। ਤੇ ਲੰਘਣਾ ਤੁਸੀਂ ਵੀ ਪਾਰ ਲੰਘਣਾ?
ਹਾਂਜੀ, ਲੰਘਣਾ ਜੀ।
ਅੱਛਾ, ਵੇਟ ਕਰਨੀ ਪੈਂਦੀ ਆ, ਉਡੀਕਣਾ ਪੈਂਦਾ?
ਦੋ ਘੰਟੇ ਕਰਨੇ ਪੈਂਦੇ।
ਅੱਛਾ,
ਜਦੋਂ ਕਰਮਾਂ ਵਾਲਾ ਕੋਈ ਲੈ ਜਾਂਦਾ ਤਾਂ ਜਦੋਂ ਹੁਣ ਆ ਲੱਗਿਆ ਬਸ ਸਾਨੂੰ ਬੈਠੇ ਘਰੇ, ਸਾਨੂੰ ਬੈਠੇ ਤੇ ਹੋ ਹੀ ਗਿਆ।
ਘੰਟਾ ਹੋ ਗਿਆ।
ਹਾਂ, ਪਰ ਰਸਤਾ ਹੀ ਇਹ ਹੈ ਨਾ ਫਿਰ।
ਅੱਛਾ, ਤੇ ਆਹ ਕਿਸ਼ਤੀ ਜਿਹੜੀ ਆਹ ਪਈ ਇੱਕ, ਇਹ ਖਰਾਬ ਆ?
ਇਹ ਖਰਾਬ ਹੈ ਆਈਡੀਆ ਬਾਈ।
ਆਪਾਂ ਨੂੰ ਦੱਸਦਾ, ਕਹਿੰਦੇ ਕਿ ਹੈ ਤਾਂ ਇਹਨਾਂ ਵੀ ਕਾਲੂ ਵਾਲੇ ਹੀ ਜਾਣਾ, ਉਸੇ ਪਿੰਡ ਦੇ ਆ। ਕਹਿੰਦੇ ਵੀ ਮੋਟਰਸਾਈਕਲ ਬਚਾਅ ਹੋ ਜਾਂਦਾ, ਇੱਥੇ ਚੋਰੀ ਚੋਰੀ ਘੱਟ ਆ, ਇਸ ਕਰਕੇ ਆ ਸਾਡੇ ਮੋਟਰਸਾਈਕਲ ਜਿਹੜੇ ਆ ਉਹ ਇੱਥੇ ਲੱਗੇ ਰਹਿੰਦੇ ਆ। ਦੇਖੋ ਇੱਕ ਬ- ਦੋ ਮੋਟਰਸਾਈਕਲ ਉਹ ਗਾਂਹ ਲੱਗੇ ਆ ਕੰਡੇ ਤੇ, ਆਪਾਂ ਕੰਡੇ ਤੇ ਚੱਲਦੇ ਆ। ਉਹ ਆਪਣੀ ਬੇੜੀ ਆਈ ਜਾਂਦੀ ਆ। ਬਾਈ ਕਹਿੰਦਾ ਉਹ ਬੇੜਾ ਵੀ ਟੁੱਟ ਗਿਆ, ਉਹ ਵੀ ਖਰਾਬ ਹੋ ਗਿਆ, ਜਿੱਥੇ ਟਰੈਕਟਰ ਵਗੈਰਾ ਆਉਂਦੇ ਕੰਬਾਈਨਾਂ ਤੇ। ਆਹ ਬੇ- ਬੇੜੀ ਵੀ ਖਰਾਬ ਹੋ ਗਈ, ਇਹ ਲੀਕ ਹੋ ਗਈ। ਇਹ ਐਲੂਮੀਨੀਅਮ ਦੀ ਆ, ਲੋਹੇ ਦੀ ਆ, ਐਲੂਮੀਨੀਅਮ ਆ ਹਲਕਾ ਜਿਹਾ। ਉਹ ਬੇੜੀ ਸਹੀ ਆ ਇੱਕ ਹੀ। ਹੋਰ ਵੀਰੇ ਕੀ ਹਾਲ ਆ?
ਵਧੀਆ ਵਧੀਆ।
ਤੇ ਉਹ ਠੀਕ ਆ ਹਨਾ ਬੇੜੀ ਪਲਾਸਟਿਕ ਦੀ। ਉਹ ਆਈ ਜਾਂਦੇ ਜਵਾਕ ਜੇ ਆਈ ਜਾਂਦੇ।
ਹਾਂ ਠੀਕ।
ਪਾਣੀ ਬਹੁਤ ਆ ਇੰਨਾ ਮਹੀਨੇ ਚ ਐਂ ਹੁੰਦਾ ਹਨਾ ਯਾਰ।
ਹਾਂਜੀ ਹਾਂਜੀ, ਇਹ ਸਾਉਣ ਭਾਦਰੋਂ ਪਾਉਣਾ ਦਾ
ਅੱਛਾ, ਘੱਟ ਤੋਂ ਘੱਟ ਇਧਰੋਂ ਦਾ ਮੇਰੇ ਹਿਸਾਬ ਨਾਲ ਢਾਈ ਕਿੱਲੇ ਚੌੜਾ ਹੋਊ ਦਰਿਆ।
ਜ਼ਿਆਦਾ ਹੈ।
ਜ਼ਿਆਦਾ?
ਹੂੰ, ਚਾਰ ਕਿੱਲੇ ਦੇ ਕਰੀਬ ਕਹਿੰਦੇ ਆ।
ਅੱਛਾ, ਤਿੰਨ ਚਾਰ ਕਿੱਲੇ ਚੌੜਾ। ਹਾਂ, ਉਸ ਸਾਈਡ ਤਾਂ ਢਾਈ ਤਿੰਨ ਕਿੱਲੇ ਚੌੜਾ ਸੀਗਾ, ਇੱਧਰ ਜ਼ਿਆਦਾ ਬਾਈ ਕਹਿੰਦਾ। ਆਹ ਦੇਖੋ, ਉਹ ਬੂਟੀ ਬੂਟੀ ਆਉਂਦੀ ਰੁੜ ਕੇ। ਤੇ ਇੱਧਰ ਪਾਕਿਸਤਾਨ ਆ ਵੀਰੇ?
ਆਹ ਸਾਹਮਣੇ ਪਾਕਿਸਤਾਨ ਹੈਗਾ।
ਹਾਂ, ਆਹ ਸਾਹਮਣੇ ਪਾਕਿਸਤਾਨ ਆ, ਤਾਰ ਲੱਗੀ, ਤੁਸੀਂ ਦੇਖਿਓ, ਮੈਂ ਜ਼ੂਮ ਕਰ ਰਿਹਾ। ਆਹ ਦੇਖੋ, ਆਹ ਤਾਰ ਲੱਗੀ ਸਾਰੀ, ਇਹ ਪਾਕਿਸਤਾਨ Border ਆ। ਆਹ ਦੇਖੋ, ਇੱਕ ਸਾਈਡ Border ਤੁਹਾਨੂੰ ਪਹਿਲਾਂ ਦੱਸਿਆ। ਆ ਗਈ, ਆ ਗਈ ਆਪਣੀ ਕਿਸ਼ਤੀ, ਤੇ ਇੱਥੇ ਲੱਗ ਜੂਗੀ ਕੰਡੇ ਤੇ।
ਹਾਂਜੀ।
ਆ ਜਾ, ਆ ਜਾ ਭਰਾਵਾ, ਉਡੀਕਦਿਆਂ ਨੂੰ ਬਹੁਤ ਟਾਈਮ ਹੋ ਗਿਆ। ਹਾਂ, ਚਲੋ
ਫੜਿਆ।
ਧਿਆਨ ਨਾਲ, ਹੁਣ ਆਪਣੀ ਵਾਰੀ ਆ। ਬਈ ਖਾਦ ਵੀ ਫਿਰ ਐਂ ਹੀ ਸਾਰਾ ਕੁਛ ਹੀ
ਏਦਾਂ ਹੀ ਬਾਈ ਜਾਣਾ, ਹੋਰ ਕੀ ਕਰੀਏ।
ਚੱਕ ਚੱਕ ਬਾਈ ਦੇ ਨਾਲ ਰਖਾ ਦੇ ਵੀਰੇ। ਖਿੱਚਾਂ ਮੈਂ ਰੋਕ। ਚੱਲ ਚੱਲ ਚੱਲ, ਆਪਾਂ ਫੜ ਕੇ ਰੱਖਦੇ ਆ ਬੇੜੀ ਨੂੰ। ਤੇ ਬਾਈ ਰੱਖ ਰਿਹਾ ਖਾਦ। ਰੱਖ ਦੋ, ਰੱਖ ਦੋ।
ਸਾਡੇ ਬਸ ਮਾਰ ਚਲੋ ਬਾਈ।
ਚਲੋ ਚੱਲ ਬੈਠੋ, ਬੈਠੋ ਬੈਠੋ। ਚਲੋ ਬਾਈ, ਲੈ ਕੇ ਰੱਬ ਦਾ ਨਾਂ, ਸੱਚੇ ਪਾਤਸ਼ਾਹ ਦਾ, ਤੇ ਬੈਠ ਜੀ ਆਪਾਂ ਬੇੜੀ 'ਚ। ਚਲੋ
ਅਗਲੇ ਪਾਸੇ ਹੋ ਗਈ।
ਚਲੋ ਬਈ, ਆਪਾਂ ਆ ਕੇ ਬੇੜੀ 'ਚ ਆ ਬੈਠਣ ਨੂੰ ਵੀ ਜਗ੍ਹਾ ਬਣੀ ਆ। ਆ ਫੱਟਾ ਹੈਗਾ, ਆਪਾਂ ਮੂਹਰੇ ਹੋ ਜੰਨੇ ਹਨਾ, ਇੱਥੇ ਬੈਠ ਖਾਦ ਦੀਆਂ ਬੋਰੀਆਂ ਮੂਹਰੇ। ਤੇ ਆਹ ਦੇਖੋ,
ਬਸ ਇਧਰ
ਉਹ ਆ ਕਿੱਧਰ ਜਾਈ ਜਾਂਦੀ ਆ?
ਕੀ ਰੱਖਣਾ ਬਾਈ ਹੁਣ?
ਮੋਟਰ ਰੱਖਣਾ ਮੋਟਰ
ਮੋਟਰਸਾਈਕਲ ਰੱਖਣਾ? ਅੱਛਾ, ਮੋਟਰਸਾਈਕਲ ਵੀ ਲੈ ਕੇ ਜਾਣਾ। ਠੀਕ ਹੈ, ਠੀਕ ਹੈ।
ਥੋੜਾ ਸਾਥ ਜਾਣੀ ਖੇਤ
ਖਿੱਚ ਫਿਰ ਬਾਈ ਇਹਨੂੰ ਬੰਨ ਲਈਏ, ਫਿਰ ਸਾਨੂੰ ਐਵੇਂ ਚੜਾਤਾ।
ਅੱਗੇ ਉਹ ਚੰਗਾ ਹੀ ਏ, ਰਾਹ ਬੰਦ ਹੋ ਜਾਊਗਾ।
ਅੱਛਾ, ਮੈਂ ਕਿਹਾ ਨਹੀਂ ਤਾਂ ਅਸੀਂ ਖਿੱਚ ਲੈਂਦੇ।
ਸਰ ਅੱਗੋਂ ਮੋਟਰ ਫੜ ਲਓ
ਬੁਰ
ਲੈ ਫੜਾ ਫੋਨ।
ਧਿਆਨ ਨਾਲ ਫੋਨ ਨਾ ਡਿੱਗ। ਚੱਕ ਬਾਈ,
ਖੜਾ
ਧਿਆਨ ਨਾਲ, ਹੌਲੀ ਹੌਲੀ। ਮਗਰਾ ਜਾਣਾ ਤੋੜ ਲਈ ਭਰਾਵਾ।
ਲੈ ਹੋਰ ਵੀ ਲੈਣੀ।
ਜਾਂਦੇ ਜਾਂਦੇ
ਦਸ ਇੱਥੇ ਰਹਿ, ਬਸ ਬਸ ਇੱਥੇ ਰਹਿਣ ਤੋਂ ਬਸ ਬਸ।
ਹੈ। ਅੱਛਾ ਅੱਛਾ, ਐਂ ਹੀ ਰਹਿੰਦੀ ਹੈ ਬਸ ਮੋਟਰਸਾਈਕਲ।
ਰੋੜਦਾ ਹੀ ਆਊਗਾ ਪਿੱਛੇ।
ਬਾਈ ਬਾਕੀ ਤਾਂ ਨਹੀਂ ਲੋਕ ਇੱਥੇ ਰੋਕ ਜਾਂਦੇ ਮੋਟਰਸਾਈਕਲ?
ਸਾਰਾ ਤਕਰੀਬਨ ਵੀ ਇੱਥੇ ਦੇ ਇਹ ਦੋ ਬੋਰੇ ਖਾਦ ਜਾਣੀ ਤਾਂ ਚੱਲੇ ਨੇ ਲੈਣਾ ਪੈਂਦਾ ਰਸਤਾ।
ਅੱਛਾ, ਆਹੋ ਤੁਸੀਂ ਖਾਦ ਲੈ ਕੇ ਆਣੀ ਨਾ ਉਹ ਦੋ ਗੱਟੇ। ਠੀਕ ਆ।
ਅਹ ਖੇਤ ਦੂਰ ਏ ਉਹਦੇ ਕਾਰਨ।
ਹੂੰ ਹੂੰ ਹੂੰ
ਅੰਦਰ ਆ ਪੁੱਤਰ,
ਡਿੱਗਿਆ ਨਾ।
ਧਿਆਨ ਨਾਲ ਅੰਦਰ ਆ ਜਾ, ਆ ਜਾ ਆ ਜਾ।
ਇਹਨੂੰ ਥੋੜਾ ਜਿਹਾ। ਚੱਲ
ਹੁਣ ਠੀਕ।
ਟੇਢਾ ਨਹੀਂ ਕਰਨਾ, ਇੱਥੇ ਫੜ ਲਾ ਬਸ ਇਹਨੂੰ।
ਬਹੁਤ ਖਿੱਚ ਲੈਣਾ ਬਸ।
ਆ ਜਾ ਆ ਜਾ। ਟੇਢੀ ਹੁੰਦੀ ਆ ਕਿਸ਼ਤੀ।
ਵਾਹਿਗੁਰੂ
ਚੱਲ
ਪਿੱਛੇ ਸੀ ਨਾ ਸਾਰੇ।
ਇਹ ਰੱਸਾ ਨਾ ਜਿਹੜਾ, ਇਹਦੇ ਨਾਲ ਹੀ ਆਪਾਂ ਖਿੱਚ ਖਿੱਚ ਕੇ ਜਾਣਾ। ਭਾਈ ਇਹ ਰੱਸਾ ਨਵਾਂ ਪਾਉਣ ਦੀ ਲੋੜ ਪੈਂਦੀ ਆ, ਉਹ ਮੈਨੂੰ ਲੱਗਦਾ ਨਵਾਂ ਪਾਇਆ।
ਆਇਆ ਨਵਾਂ ਵੀਰ ਜੀ ਫੋਨ ਕਰੇ।
ਅੱਛਾ, ਟੁੱਟ ਗਿਆ ਸੀ।
ਹਾਂ
ਠੀਕ ਆ। ਪਾਣੀ ਬਹੁਤ ਆ, ਟੇਢੀ ਹੋਈ ਜਾਂਦੀ ਕਿਸ਼ਤੀ ਹੈ, ਕੋਈ ਚੱਕਰ ਨਹੀਂ।
ਬਸ ਕੋਈ ਨਹੀਂ, ਏਦਾਂ ਹੀ ਚੱਲਣਾ।
ਚਲੋ ਵੀ ਮੋਟਰਸਾਈਕਲ ਵੀ ਜਾਂਦਾ ਰਿਹਾ ਸਾਡਾ।
ਇੱਧਰਲੇ ਪਾਸੇ ਫਿਰ ਮੋਟਰਸਾਈਕਲ ਪਿੱਛੇ ਲਾ ਕੇ।
ਹੂੰ, ਠੀਕ ਆ, ਠੀਕ ਆ। ਪਾਣੀ ਬਹੁਤ ਆ ਯਾਰ। ਉਦੋਂ ਪਾਣੀ ਪਤਾ ਕਿੰਨਾ ਸੀ? ਉਦੋਂ ਬਹੁਤ ਘੱਟ ਸੀਗਾ ਜਦੋਂ ਅਸੀਂ ਆਏ। ਉਸ ਗੱਲ ਵੀ ਸੱਤ ਅੱਠ ਮਹੀਨੇ ਹੋ ਗਏ।
ਕੱਲ ਪਾਣੀ ਬਹੁਤ ਜ਼ਿਆਦਾ ਸੀ।
ਹੂੰ, ਆਹ ਚੌਂਕੀ ਪਾਕਿਸਤਾਨ ਦੀ?
ਨਹੀਂ ਵੀਰੇ, ਆਪਣੇ ਸਾਰੇ ਪੁਲ ਨਾ, ਇਹ ਸਾਰਾ Border ਹੀ ਆਪਣਾ।
ਅੱਛਾ, ਇਹ ਆਪਣੀ ਆ। ਠੀਕ ਹੈ, ਠੀਕ ਹੈ, ਠੀਕ ਆ। ਆਹ Border ਹੀ ਆ ਬਸ, ਦਰਿਆ ਪਾਰ ਕਰਕੇ। ਹਾਂ, ਪਾਕਿਸਤਾਨ ਨਾ ਭਰਾਵਾ ਪਹੁੰਚਾ ਦੀ ਸਾਨੂੰ ਹੌਲੀ ਹੌਲੀ। ਪਾਕਿਸਤਾਨ ਲੰਘਾਂਗੇ, ਉਧਰ ਦੀ Border, ਵਾਹਗਾ Border ਦੀ ਲੰਘਾਂਗੇ। ਇਧਰੋਂ ਆਉਂਦਾ ਹਨਾ ਪਾਣੀ। ਬੇੜੀ ਆਪਣੀ ਪੂਰੀ ਸਪੀਡ ਤੇ ਜਾ ਰਹੀ ਆ, ਦੇਖੋ ਪਾਣੀ ਦੀ ਸਪੀਡ ਦੇਖੋ ਤੁਸੀਂ, ਕਿਆ ਬਾਤ ਹੈ। ਆ ਨਾ ਪੀਪਾ ਵੀ ਰੱਖਿਆ। ਇਹ ਬਾਈ ਕਿਵੇਂ ਲੀਕ ਆ ਇਹ?
ਕਮਾਲ ਜੀ,
ਇਹ ਲੀਕ ਆ ਕਿੱਧਰੋਂ? ਇਹ ਤਾਂ ਸਾਨੂੰ ਦੇਖ ਲਾ ਡੁੱਬ ਜੂਗਾ ਅਣਜਾਣ ਬੰਦਾ ਦਾ ਹਨਾ।
ਬਿਲਕੁਲ ਜੀ। ਲੈ
ਕਿਉਂਕਿ ਬਾਈ ਇਹ ਤਾਂ ਕਹਾਵਤਾਂ ਵੀ ਬਣੀਆਂ ਕਿ ਜੇ ਮੰਨ ਲਓ ਬੇੜੀ ਡੁੱਬਦੀ ਨਾ, ਉਹ ਪਾਣੀ ਨਹੀਂ ਡੁੱਬਦੀ, ਪਾਣੀ ਪਾਇਆ ਹੀ ਹਨਾ। ਇੱਧਰ ਦੇਖੋ ਛੱਲਾਂ ਵੱਜਦੀਆਂ ਪਾਣੀ ਦੀਆਂ। ਯਾਰ ਕੀ ਕਿਵੇਂ ਵਿਚਾਰੇ ਬੱਚੇ ਜਾਂਦੇ ਹੋਣਗੇ ਹਨਾ। ਇਹ ਪਿੰਡ ਸਾਰਾ ਹੀ ਆ ਹਨਾ, ਅਲੱਗ ਹੀ ਆ ਇਹ
ਇਹ ਕਾਲੂਵਾੜਾ ਜੀ ਦਰਿਆ ਤੋਂ ਪਾਰ।
ਦਰਿਆ ਤੋਂ ਪਾਰ ਹਨਾ।
ਆਹ ਲੰਬੜਦਾਰ ਸਾਡਾ ਬੈਠਾ ਹੈ।
ਹੂੰ, ਪਿੰਡ ਦਾ ਨੰਬਰਦਾਰ ਇਹ ਕਰਦਾ ਇਹ ਵੀ ਕੁਛ ਨਹੀਂ।
ਹਾਂਜੀ, ਇਹ ਸਾਡਾ ਲੰਬੜਦਾਰ। ਨਹੀਂ ਜੀ, ਜਿੰਨੇ ਚਿਰ ਦੀ ਹੈਲਪ ਹੁੰਦੀ ਕਰਦੇ ਨੇ ਜੀ, ਕਰਦੇ ਕਿਉਂ ਨਹੀਂ ਇਹਦਾ ਵਿਚਾਰੇ।
ਠੀਕ ਆ, ਨਹੀਂ ਪੁਲ ਪੁਲ ਬਣਾਉਣ ਫੇਰ ਹੀ ਆ ਐ ਐ ਤਾਂ ਨੰਬਰਦਾਰੀ ਦੇ।
ਆਹ ਢੰਗ ਰਿਹਾ ਵੀ ਬੇੜੀ ਲੈ ਆਏ ਨੇ ਵਿਚਾਰੇ ਲੰਬੜਦਾਰ ਲੱਗੇ ਸਾਡੇ। ਮਾਲ ਹੈ ਨਹੀਂ
ਠੀਕ ਆ, ਲੱਗ ਚੱਲਿਆ, ਲੱਗ ਗਈ ਲੱਗ ਗਈ ਆਪਣੀ ਕਿਸ਼ਤੀ ਨੇੜੇ।
ਹੂੰ, ਉਹ
ਹਾਂ, ਕੰਢੇ ਤੇ ਲੱਗ ਗਈ। ਉਹ ਸਾਹਮਣੇ ਪਾਕਿਸਤਾਨ, ਦੇਖੋ ਧਿਆਨ ਨਾਲ, ਆਹ ਸਾਹਮਣੇ ਆਪਣੀ ਤਾਰਾਂ ਲੱਗੀਆਂ, ਇੱਥੇ Border, Border ਤੋਂ ਆਪਾਂ ਉਰੇ ਹੀ ਰੁਕ ਗਏ।
ਹੈ ਲੰਬੜਦਾਰ ਆ ਜਾ ਕਰਾਂ। ਹਾਂ, ਉਹ ਉਹ ਤਾਰਾਂ ਜਾਣੀ ਅੱਗੇ,
ਆ ਨਾਲ ਹੀ ਪੰਜਾਂ ਕਰਮਾਂ ਦੇ Border.
ਉਹ ਪਰਲੇ ਖੇਤ ਆ, ਉਹ ਜਾਣੀ ਉੱਥੇ।
ਹੋਰ ਨੰਬਰਦਾਰਾ ਕੀ ਹਾਲ ਆ?
ਠੀਕ ਹੈ ਜੀ।
ਠੀਕ। ਚਲੋ ਬਈ ਉਤਰ ਕੇ ਪੈਰ ਧੋ ਲਈਏ। ਵੀ ਚਿੱਕੜ ਹੀ ਬੜਾ, ਪੈਰ ਧੋਣੇ ਸੀਗੇ ਵੀ ਅੱਜ ਬੂਟ ਨਹੀਂ ਪਾਏ ਕਿ ਚੱਪਲ ਹੀ ਆ।
ਚਲ ਮੈਂ ਫੜਦਾ ਮੋਟਰਸਾਈਕਲ ਤੇ ਡੂੰਘਾ ਪਾਣੀ ਡੂੰਘਾ ਪਰ ਧਿਆਨ ਨਾਲ।
ਦੇਖੋ
ਹਾਂ, ਤੇ ਪਾਣੀ ਡੂੰਘਾ ਧਿਆਨ ਨਾਲ।
ਮਗਰਮੱਛ ਨਾ ਹੋਵੇ।
ਉਹ ਟਕਰਾ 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 ਮੜਾ।
ਫੜਾ ਫੜਾ।
ਇਹ ਲੈ ਇਹ ਲੈ ਜਾ, ਇਹ ਚੁੱਕ ਕੇ ਬਾਹਰ ਕੱਢ ਲਈਏ ਆਪਾਂ।
ਉਹ ਪਾਕਿਸਤਾਨ ਅੱਗੇ Border. ਖਿੱਚ ਲਓ ਖਿੱਚ ਲਓ ਭਰਾਵਾ। ਚਲੋ ਬਈ ਮੋਟਰਸਾਈਕਲ ਵੀ ਉਵੇਂ ਹੀ ਰੱਖਿਆ ਵੀ ਇਹ ਤਾਂ
ਬਾਈ ਇਹੋ ਜਿਹੀ ਇੱਥੇ ਵਾਰਾ ਚ
ਵਿਚਾਰਾ। ਹਾਂ ਫਿਰ ਟੁੱਟ ਜਾਂਦਾ ਨਾ, ਇਹੋ ਜਿਹੀ ਕਾਮਯਾਬ ਆ ਭਰਾਵਾ।
ਇਹ
ਇਹ ਨਾ ਬਾਰਿਸ਼ਾਂ ਦਾ ਪਾਣੀ ਕਰਕੇ ਠੰਡਾ ਬਹੁਤ ਆ ਪਾਣੀ।
ਐ ਸੜ ਕਰ ਨਾਲ
ਸਟਾਰਟ ਕਰਕੇ ਕੱਢ ਲਈਏ, ਐਂ ਦੀ ਕੱਢ ਲਾ।
ਪੈਰ ਸਾਰੇ ਮਾਰਿਆ।
ਬਈ ਮੋਟਰਸਾਈਕਲ ਲਾ ਲਿਆ ਤੇ ਹੁਣ ਆਪਾਂ ਚੱਲਦੇ ਆਂ, ਆ ਜਾਓ। ਚਲੋ ਬਈ ਆਪਾਂ ਚੱਲੇ ਉਹ Border, ਤੇ Border ਦੇ ਨਾਲ ਨਾਲ ਹੀ ਇਹ ਪਿੰਡ ਆ। ਆ ਜਾਓ, ਆਹ ਦੇਖੋ ਤਾਰ ਲੱਗੀ, ਨਾਲ ਨਾਲ ਹੀ ਆਪਾਂ ਜਾਣਾ। ਇੱਥੇ ਛਾਵੇਂ ਖੜਦੇ ਆ ਦੋ ਮਿੰਟ ਸਾਹ ਲੈ ਕੇ ਫਿਰ ਚੱਲਦੇ ਆ। ਇਹ ਸਿੱਧਾ Border ਉਸ ਪਿੰਡ ਦੇ ਸਾਈਡ ਤੇ। ਆਪਾਂ ਇਸ ਸਾਈਡ ਆ ਗਏ ਤੇ ਉਹ ਬਾਈ ਜਿਹੜਾ ਨੰਬਰਦਾਰ ਸੀਗਾ ਉਹ ਲੰਘ ਗਿਆ, ਪਿੰਡ ਦਾ ਨੰਬਰਦਾਰ, ਉਹ ਉਹਨੇ ਦੂਜੀ ਸਾਈਡ ਜਾਣਾ। ਦੂਜੀ ਸਾਈਡ ਵੀ ਉਹ ਦੇਖੋ ਬੰਦੇ ਹੋਰ ਆ ਗਏ ਮੋਟਰਸਾਈਕਲ ਤੇ ਲੰਘਣ ਦੇ ਲਈ। ਚੱਲੀਏ ਹੁਣ।
ਦਰਿਆ ਦੇ ਨਾਲ ਨਾਲ ਆਪਾਂ ਜਾਈ ਜਾਂਦੇ ਹਾਂ। ਆਹ ਦੇਖੋ, ਕਿਸ਼ਤੀ ਤੋਂ ਉਤਰ ਕੇ ਆਹ ਰਸਤਾ, ਇਹੋ ਜਿਹਾ ਪਿੰਡ ਨੂੰ ਕੱਚਾ ਰਸਤਾ ਹੀ ਆ, ਕੋਈ ਇੱਟਾਂ ਨਹੀਂ ਲੱਗੀਆਂ ਇੱਥੇ, ਕੋਈ ਪਿੱਛੋਂ ਇੱਟਾਂ ਦਾ ਦਰਿਆ ਦਰਿਆ ਦੇ ਪਾਰ ਤੱਕ ਸੀਗੀਆਂ, ਉਰੇ ਕੁਛ ਨਹੀਂ ਲੱਗਿਆ। ਦੇਖੋ ਤੇ ਆਹ ਰਸਤਾ, ਇੱਧਰ Border ਪਾਕ ਪਿੰਡ ਦਾ, ਪਿੰਡ ਦੇ ਸਾਈਡ ਤੇ ਪਾਕਿਸਤਾਨ ਦਾ Border ਤੇ ਆਹ ਰਸਤਾ। ਇੱਕ ਨਾ ਉਧਰ ਟਰੈਕਟਰ ਚੱਲ ਰਿਹਾ ਸ਼ਾਇਦ ਉਸ ਸਾਈਡ ਤੇ, ਪਾਕਿਸਤਾਨ ਵਾਲੀ ਸਾਈਡ ਚੱਲ ਰਿਹਾ ਸੀ, ਉਹ ਬਾਈ ਆਪਣੇ ਨਾਲ ਜਿਹਨੇ ਖਾਦ ਲੱਦੀ ਸੀਗੀ। ਤੇ ਆਹ ਰਸਤਾ ਜਦੋਂ ਇਹ ਮੀਂਹ ਪਿਆ ਹੈਗੇ ਪਿਛਲੇ ਕੱਲ੍ਹ ਪਰਸੋਂ ਜਿੰਨੀ ਬਾਰਿਸ਼ ਹੋਈ ਆ, ਹੁਣ ਸਾਉਣ ਦਾ ਮਹੀਨਾ ਨਾ, ਤੇ ਸਾਉਣ ਮਹੀਨਾ ਕਰਕੇ ਇੰਨਾ ਪਾਣੀ ਆ, ਦਰਿਆ ਦਾ ਪਾਣੀ ਸਾਰਾ ਚੜ੍ਹਿਆ, ਤੇ ਉਦੋਂ ਇੱਥੇ ਕੋਈ ਹਾਲ ਨਹੀਂ ਹੋਣਾ। ਆਹ ਝੋਨਿਆਂ 'ਚੋਂ ਪਾਣੀ ਇੱਥੇ ਆ ਗਿਆ ਹੋਣਾ, ਰਸਤਾ ਕੱਚਾ ਹੀ ਆ। ਚੱਲ ਲੋਕਾਂ ਨੇ ਵਿਚਾਰਿਆਂ ਨੇ ਐਂ ਚੱਪਲਾਂ ਪਾ ਕੇ ਲੰਘਣਾ ਇੱਥੋਂ ਤੇ ਪੈਦਲ ਹੀ ਲੰਘਣਾ, ਇੱਥੇ ਔਖਾ ਹੀ ਆ ਬਾਈ, ਇੰਨਾ ਖਰਾਬ। ਤੇ ਇੱਥੋਂ ਪਿੰਡ ਸ਼ੁਰੂ ਹੋ ਜਾਂਦਾ, ਤੁਹਾਨੂੰ ਦਿਖਾਉਣਾ ਮੈਂ ਇਸ ਤਰ੍ਹਾਂ ਸਾਈਡ ਤੇ ਸਾਰਾ Border ਹੀ ਆ ਇਸ ਪਿੰਡ ਦੇ। ਯਾਰ ਔਖੇ ਆ ਲੋਕ, ਤੇ ਸਰਕਾਰ ਨੂੰ ਚਾਹੀਦਾ ਵੀ ਚਲੋ ਪੁਲ ਤਾਂ ਬਣਾ ਦੇਣ। ਇੱਥੋਂ ਸ਼ੁਰੂ ਹੁੰਦੀ ਆ ਪੱਕੀ ਇੱਟ, ਇੱਥੋਂ ਤੱਕ ਕੱਚੇ ਸੀ, ਇੱਥੋਂ ਆ ਇੱਟਾਂ ਲੱਗੀਆਂ ਪਹੀ ਤੇ, ਇਹ ਪਹੀ ਪਿੰਡ ਨੂੰ ਜਾਂਦੀ ਆ, ਇੱਥੋਂ ਪਿੰਡ ਸ਼ੁਰੂ ਹੋ ਗਿਆ। ਹੈਂ, ਫਸਲਾਂ ਤਾਂ ਸੋਹਣੀਆਂ। ਇੱਧਰ ਆਵਾਜ਼ ਆ ਰਹੀ ਪਾਕਿਸਤਾਨ ਵਾਲੀ ਸਾਈਡ, ਸ਼ਾਇਦ ਇੱਧਰ ਕੋਈ ਟਰੈਕਟਰ ਚੱਲ ਰਿਹਾ। ਹਾਂ, ਉਹ ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਆਹ ਘਰ, ਪਹਿਲਾ ਘਰ ਇਸ ਪਿੰਡ ਦਾ, ਪਹਿਲਾ ਘਰ, ਪਸ਼ੂ ਬੰਨੇ ਹੋਏ ਆ। ਇੱਧਰ ਪਸ਼ੂਆਂ ਦਾ ਬਾੜਾ, ਉਸ ਸਾਈਡ ਤੇ ਘਰ, ਇਸ ਸਾਈਡ ਤੇ ਘਰ, ਉਧਰ ਪਸ਼ੂਆਂ ਦਾ ਬਾੜਾ ਸੀਗਾ। ਤੇ ਆਹ ਜਿਹੜਾ ਬੰਨ ਇਹ ਮਤਲਬ ਦਰਿਆ ਤੇ ਆ, ਦਰਿਆ ਸੀ ਨਾ ਪਰਲੀ ਸਾਈਡ ਤੇ ਜਿਹੜਾ ਆਪਾਂ ਕ੍ਰਾਸ ਕਰਕੇ ਆਏ, ਤੇ ਇਹ ਦਰਿਆ ਦਾ ਹੈਗਾ ਇੱਧਰ।
ਪਾਣੀ ਜ਼ਿਆਦਾ ਮੈਂ ਲਾਉਣਾ ਭਾਂਡੇ 'ਚ ਪਾ ਕੇ।
ਹੋਰ ਬਾਈ, ਇਹ ਮੋਟਰ ਆਪਣੀ?
ਨਹੀਂ, ਘਰ ਹੈ ਆਪਣਾ ਵੀਰੇ।
ਅੱਛਾ, ਘਰ ਆ ਤੁਹਾਡਾ?
ਹਾਂਜੀ, ਜਦੋਂ ਨਾ ਆਪਣਾ ਪਾਣੀ ਪੂਣੀ ਜ਼ਿਆਦਾ ਹੋ ਜਾਂਦਾ, ਪਿੰਡ ਚਲੇ ਜਾਈਦਾ।
ਠੀਕ ਹੈ, ਠੀਕ ਹੈ। ਇਹ ਇਹ ਬਾਈ ਹੁਣਾਂ ਦਾ ਘਰ ਹੈ। ਕੀ ਨਾਮ ਕੀ ਤੁਹਾਡਾ?
ਨੇਕ।
ਨੇਕ ਸਿੰਘ।
ਹਾਂਜੀ।
ਠੀਕ ਹੈ ਜੀ। ਆ ਨਾਲ ਹੀ ਆ ਤੁਹਾਡੇ ਪਾਕਿਸਤਾਨ ਹਨਾ?
ਹਾਂ, ਫਿਰ ਮਾਲਕ ਕਰੇ।
ਤੇ ਆ ਟਰੈਕਟਰ ਤਾਂ ਆਪਣੀ ਜ਼ਮੀਨ 'ਚ ਆ ਕਿ ਉਧਰ ਆ?
ਟਰੈਕਟਰ ਆਪਣੇ ਪਾਸੇ ਨਹੀਂ ਜੇ, ਮਿੱਟੀ ਪੁੱਟੀ ਪਾਉਂਦੇ ਪਏ ਨਾਲ ਵਾਲੇ।
ਅੱਛਾ, ਇਹ ਆਪਣੇ ਸਾਈਡ ਤੇ ਹੀ ਆ। ਠੀਕ ਠੀਕ ਠੀਕ। ਤੇ ਮੋਟਰ ਚੱਲਦੀ ਬਾਈ?
ਹਾਂਜੀ, ਪਾਣੀ ਪੀਣ ਵਾਸਤੇ, ਪਾਣੀ ਪੀਣ।
ਲਾਏ ਪਾਣੀ।
ਠੀਕ ਹੈ, ਠੀਕ ਹੈ। ਹੈਗਾ ਪਾਣੀ ਪੀਣ ਵਾਲਾ? ਦਿਓ।
ਹਾਂਜੀ, ਪਾਣੀ ਲੈ ਕੇ ਆਣਾ ਫਿਰ।
ਅੱਛਾ ਬਾਈ, ਫਿਰ ਇੰਨੀ ਦੂਰੋਂ ਕਿੱਥੇ ਕਸ਼ਟ ਕਰੋਗੇ ਯਾਰ, ਹੈਂ?
ਨਹੀਂ ਯਾਰ, ਸੇਵਾ ਸਾਰੀ ਵੱਡੀ ਗੱਲ ਸੇਵਾ ਹੀ ਹੁੰਦੀ ਹੈ।
ਚਲੋ ਲੈ ਆਓ, ਲੈ ਆਓ। ਬਾਈ ਕਹਿੰਦਾ ਲੈ ਕੇ ਆਉਣਾ ਮੈਂ। ਉਹ ਮੋਟਰ ਚੱਲਦੀ ਅੱਗੇ, ਉੱਥੋਂ ਪਾਣੀ। ਇਹ ਬਾਈ ਦਾ ਘਰ ਆ,
ਹਾਂ।
ਇਹ ਬਾਈ ਦਾ ਘਰ ਆ। ਇਹ ਚੁੱਲ੍ਹਾ ਚੌਂਕਾ, ਇੱਥੇ ਹੀ ਆ ਰੋਟੀ ਰੂਟੀ ਸਬਜ਼ੀ ਬਣਾਉਂਦੇ ਆਪਾਂ। ਤੇ ਕਿਉਂਕਿ ਬਾਈ ਕਹਿੰਦਾ ਵੀ ਪਿੱਛੇ ਆਪਾਂ ਦਰਿਆ ਤੋਂ ਚਲੇ ਜਾਂਦੇ ਆ ਜਦੋਂ ਮੰਨ ਲਓ ਜ਼ਿਆਦਾ ਪਾਣੀ ਪੂਣੀ ਆਉਂਦਾ, ਬਰਸਾਤਾਂ ਆਉਂਦੀਆਂ, ਨਹੀਂ ਤਾਂ ਇੱਥੇ ਹੀ ਆ ਇਹ ਮੋਟਰ ਆ ਤੇ ਆਹ ਟਰਾਂਸਫਾਰਮ ਆ ਬਾਈ ਦਾ ਇਹ ਵਾਲਾ। ਇਹ ਜ਼ਮੀਨ ਆ ਨਾ ਸਾਰੀ। ਉਹ ਬਾਈ ਗਿਆ ਪਾਣੀ ਲੈਣ ਵਿਚਾਰਾ। ਮੈਂ ਤਾਂ ਕਿਹਾ ਸੀ ਕੋਈ ਨਾ ਅਗਲੇ ਘਰੋਂ ਪੀ ਲਾਂਗੇ, ਗਰਮੀ ਬਹੁਤ ਆ ਯਾਰ ਅੱਜ। ਤੇ ਬਾਈ ਕਹਿੰਦਾ ਨਹੀਂ, ਲਿਆ ਕੇ ਦਿੰਦਾ ਤੁਹਾਨੂੰ ਪਾਣੀ ਪਿਆਉਣਾ। ਚਲੋ ਪੀਂਦੇ ਆ ਪਾਣੀ, ਇੱਥੇ ਖੜਦਾ ਮੈਂ ਛਾਵੇਂ।
ਦਰਿਆਈ ਇਲਾਕਾ ਤਾਂ ਕਰਕੇ। ਹੋਰ ਬਾਈ?
ਬਸ ਜੀ, ਬਸ ਬਸ, ਧੰਨਵਾਦ ਬਾਈ। ਮੁੰਡਾ ਕਿੱਧਰ ਗਿਆ ਫਿਰ ਖਾਦ ਖਿਲਾਰਨ?
ਨਹੀਂ, ਉਹ ਖਾਦ ਲੈ ਗਿਆ, ਖਾਦ ਹਜੇ ਹੋਰ ਲਿਆਣੀ ਆਪਾਂ।
ਅੱਛਾ, ਹੋਰ ਲੈ ਕੇ ਆਉਣੀ। ਠੀਕ ਠੀਕ।
ਆ ਇੱਥੇ ਇੱਥੇ ਪਈ ਆ ਕਮਰੇ ਆਪਣੇ।
ਆਹ ਝੋਨਾ ਆਪਣਾ ਹੀ ਆ ਇੱਧਰ ਜਿਹੜਾ?
ਆਪਣਾ ਹੀ ਹੈ ਬਾਈ।
ਠੀਕ ਹੈ, ਸੋਹਣਾ ਐਤਕੀ ਫਸਲ ਸੋਹਣੀ ਆ।
ਕਿਰਪਾ ਮਾਲਕ ਦੀ, ਮਹਾਰਾਜ ਪਾਣੀ ਤੋਂ ਬਚਾ ਰੱਖੇ ਫਿਰ ਤਾਂ ਵਧੀਆ ਹੀ।
ਹਾਂ, ਪਾਣੀ ਤਾਂ ਬਾਈ ਆ ਮਹੀਨਾ ਹੀ ਆ ਹਨਾ, ਸ਼- ਰੱਬ ਸ਼ੁਕਰ ਰੱਖੇ।
ਹਾਂਜੀ।
ਨਹੀਂ।
ਤੇ ਠੀਕ ਆ ਬਾਈ, ਧੰਨਵਾਦ। ਅਸੀਂ ਜਾਈਏ ਫਿਰ, ਲੇਟ ਹੋ ਜਾਣਾ ਅਸੀਂ। ਠੀਕ ਆ, ਹਾਂ ਚਲੋ ਬਾਈ, ਪਾਣੀ ਪਿਆ ਤਾ ਬਾਈ ਦਾ ਧੰਨਵਾਦ, ਨੇਕ ਸਿੰਘ ਦਾ। ਤੇ ਲੋਕ ਜ਼ਰੂਰ ਮਤਲਬ ਇਸ ਪਿੰਡ 'ਚ ਹੈਗੇ ਆ, ਪਰ ਦਿਲ ਤਾਂ ਪੰਜਾਬੀਆਂ ਦਾ ਉਵੇਂ ਹੀ ਆ ਨਾ। ਇੱਥੇ ਇੱਟਾਂ ਲੱਗੀਆਂ ਸਾਰੇ। ਚਲੋ ਇੱਥੋਂ ਤੱਕ ਤਾਂ ਵਧੀਆ, ਅੱਗੇ ਚਲੋ ਦਰਿਆ ਤੱਕ ਥੋੜ੍ਹਾ ਜਿਹਾ। ਉਹ ਸਾਰੇ ਘਰ ਆ ਇਸ ਪਿੰਡ ਦੇ। ਆਹ ਬਾਸਮਤੀ ਲਾਈ ਆ, ਝੋਨੇ, ਫਸਲਾਂ ਫਸਲਾਂ ਸੋਹਣੀਆਂ। ਥੋੜ੍ਹੀ ਥੋੜ੍ਹੀ ਸਬਜ਼ੀ ਵੀ ਲਾਈ ਆ, ਉਹ ਅਰਬੀ ਲੱਗੀ ਆ, ਬ- ਦੋ ਤਿੰਨ ਮਰਲੇ ਲੱਗੀ ਹੋਊਗੀ। ਤੇ ਆ ਜਾਓ।